ਡਿਪਾਰਟਮੈਂਟ ਦੇ ਵਿੱਚ ਪੰਜਾਬ ਸਰਕਾਰ ਨੇ ਭਰਤੀ ਕਰਨੀ ਹੈ ਕਲਰਕਾਂ ਦੀ। 10,000 ਕਲਰਕ ਭਰਤੀ ਕਰਨਾ। ਆਪਾਂ ਦੇਖ ਕੇ ਹੁੱਬ ਜਾਂਦੇ ਹਾਂ ਵੀ 10,000 ਭਰਤੀ ਕਰਨਾ, ਬਹੁਤ ਨੌਕਰੀਆਂ ਨੇ। ਫਿਰ ਆਪਾਂ ਅਰਜ਼ੀ ਭੇਜਾਂਗੇ ਆ ਬੋਰਡ ਨੂੰ, ਪਹਿਲਾਂ ਲਿਖਤੀ ਫਾਰਮ ਭਰ ਕੇ ਭੇਜਣਾ ਪੈਣਾ। ਸਿੱਧਾ ਹੋ ਗਿਆ ਆਪਣੇ ਸਹਾਰੇ। ਜਦੋਂ ਤੁਸੀਂ ਅਰਜ਼ੀ ਭੇਜਤੀ ਤਾਂ ਫਿਰ ਸਭ ਤੋਂ ਪਹਿਲਾਂ ਪੰਗਾ ਕਾਹਦਾ ਪੈ ਗਿਆ? ਲਿਖਤੀ ਟੈਸਟ ਨਾਲ। ਹੁਣ ਤੁਸੀਂ ਗ੍ਰੈਜੂਏਟ ਹੋ, ਤੁਸੀਂ ਬੀਏ ਕੀਤੀ ਹੋਈ ਆ, ਹੁਣ ਤੁਹਾਡਾ ਪੇਪਰ ਉਹ ਜਿਹੜਾ ਪੁਲਿਸ ਵਾਲਾ ਪੇਪਰ ਸੀ ਉਦੋਂ ਵੀ ਔਖਾ ਹੋ ਜਾਣਾ, ਕਿਉਂਕਿ ਉਹ 12ਵੀਂ ਜਮਾਤ ਵਾਸਤੇ ਸੀਗਾ, ਇਹ ਹੁਣ ਬੀਏ ਕਲਾਸ ਵਾਸਤੇ ਆ, ਓਨਾ ਹੀ ਔਖਾ ਹੋ ਜਾਣਾ। ਉਹੀ process, 20 number Punjabi, 20 number math, 20 number English, 20 number general knowledge, ਕੁਛ ਕੰਪਿਊਟਰ ਦੇ ਕੁਐਸਚਨ ਪਾ ਕੇ 100 ਨੰਬਰ ਦਾ ਤੁਹਾਨੂੰ ਪੇਪਰ ਦੇਤਾ। ਤੇ 100 ਨੰਬਰ ਦੇ ਪੇਪਰ ਦੇ ਵਿੱਚੋਂ ਜਿਹੜੇ ਬੱਚੇ ਨੇ 60 ਤੋਂ ਉੱਪਰ ਲੈ ਲਏ, 60 ਤੋਂ ਥੱਲੇ ਵਾਲੇ ਸਾਰੇ ਖਤਮ, ਜਿਹਨੇ 60 ਤੋਂ ਉੱਪਰ ਲੈ ਲਏ ਉਹ ਕਿਸੇ ਨਾ ਕਿਸੇ ਕੱਟ ਲਿਸਟ 'ਚ ਆ ਜਾਣਗੇ, 60% ਨੰਬਰ ਲੈਣੇ ਪੈਣਗੇ। ਫੇਰ ਤੁਹਾਡਾ ਟੈਸਟ ਹੋਣਾ ਟਾਈਪ ਦਾ, ਪੰਜਾਬੀ ਤੇ ਅੰਗਰੇਜ਼ੀ। ਆ ਜਿਹੜੀ ਤੁਸੀਂ ਕੰਪਿਊਟਰ ਲੈਬ ਦੇ ਵਿੱਚ ਟਾਈਪ ਕਰਨਾ ਸਿੱਖਦੇ ਹੋ, ਸਿੱਖਦੇ ਹੋ ਕਿ ਨਹੀਂ? ਉਹ ਕੰਪਿਊਟਰ ਦੇ ਉੱਪਰ ਟਾਈਪ ਕਰਨੀ ਹੈ ਪੰਜਾਬੀ ਦੀ 30 ਸ਼ਬਦ 1 ਮਿੰਟ ਦੇ ਵਿੱਚ, ਉੱਧਰ ਅੰਗਰੇਜ਼ੀ ਦੀ। ਜਿਹੜੇ ਬੱਚਿਆਂ ਨੇ ਟੈਸਟ ਪਾਸ ਕਰ ਲਿਆ, 60% ਨੰਬਰ ਲੈ ਲਏ, ਬੜੇ ਖੁਸ਼ ਹੋਣਗੇ ਵੀ ਅਸੀਂ ਲੈ ਲਏ ਨੰਬਰ। ਉਹਨਾਂ ਦਾ ਪੇਪਰ ਆ ਗਿਆ ਟਾਈਪ ਦਾ, ਦੋਨੋਂ ਹੋਣੇ ਨੇ ਪੰਜਾਬੀ ਤੇ ਅੰਗਰੇਜ਼ੀ ਦੇ। ਕਈ ਬੱਚਿਆਂ ਨੇ ਪੰਜਾਬੀ ਦੀ ਟਾਈਪ ਕੱਢ ਲੈਣੀ ਹੈ, ਅੰਗਰੇਜ਼ੀ 'ਚ ਫੇਲ ਹੋ ਜਾਣਾ। ਕਈਆਂ ਨੇ ਅੰਗਰੇਜ਼ੀ ਦੀ ਕੱਢ ਲੈਣੀ ਹੈ, ਪੰਜਾਬੀ 'ਚ ਫੇਲ ਹੋ ਜਾਣਾ। ਜਦੋਂ ਤੁਸੀਂ ਇੱਕ ਵੀ ਟਾਈਪ ਦੇ ਵਿੱਚੋਂ ਫੇਲ ਹੋ ਗਏ ਤਾਂ ਕਾਟੀ ਲੱਗ ਗਈ, ਖਤਮ ਸਭ ਕੁਝ। ਜਦੋਂ ਤੁਸੀਂ ਪੰਜਾਬੀ ਤੇ ਅੰਗਰੇਜ਼ੀ ਦੋਨਾਂ ਦਾ ਟਾਈਪ ਦਾ ਟੈਸਟ ਪਾਸ ਕਰ ਲਿਆ, ਉਸ ਤੋਂ ਬਾਅਦ ਤੁਹਾਡੀ ਬਣਦੀ ਹੈ ਮੈਰਿਟ ਲਿਸਟ। ਮੈਰਿਟ ਲਿਸਟ ਆ ਜਿਹੜੇ 10,000 ਭਰਤੀ ਕਰਦੇ ਨੇ, ਹਰੀਜਨਾਂ ਦੇ ਬੱਚਿਆਂ ਦੀ ਅਲੱਗਾ, ਪਛੜੀ ਸ਼੍ਰੇਣੀ ਦੇ ਅਲੱਗਾ, ਵੱਖੋ ਵੱਖਰੀ ਕੈਟਾਗਰੀਆਂ ਮੁਤਾਬਕ ਅੱਡ ਅੱਡ ਲਿਸਟਾਂ ਬਣ ਜਾਣੀਆਂ ਨੇ। ਪਰ ਇੱਕ ਪਾਸੇ ਦਾ ਬੱਚਾ 100 ਚੋਂ 92 ਨੰਬਰ ਲੈਂਦਾ, ਇੱਕ ਬੱਚਾ ਲੈਂਦਾ 68 ਨੰਬਰ, ਤੇ ਵਾਰੀ ਪਹਿਲਾਂ ਕਿਹਦੀ ਆਊਗੀ? 92 ਵਾਲੇ ਦੀ ਆਊਗੀ। ਫਿਰ ਕਈ ਵਾਰੀ ਅਸੀਂ 60% ਨੰਬਰ ਵੀ ਲੈ ਲਏ, ਅਸੀਂ ਪੰਜਾਬੀ ਅੰਗਰੇਜ਼ੀ ਦੀ ਟਾਈਪ ਦੇ ਟੈਸਟ ਵੀ ਪਾਸ ਕਰ ਲਏ, ਜਾਂ ਮੈਰਿਟ ਲਿਸਟ ਬਣਨੀ ਹੈ, ਸਾਡੇ ਨੰਬਰ ਘੱਟ ਰਹਿ ਗਏ, ਵੱਧ ਨੰਬਰ ਵਾਲੇ ਲੈ ਗਏ, ਮੂਹਰੇ ਪੋਸਟਾਂ ਪੂਰੀਆਂ ਹੋ ਗਈਆਂ, ਫਿਰ ਵੀ ਅਸੀਂ ਖਤਮ। ਇੰਨਾ ਟਫ ਕੰਪੀਟੀਸ਼ਨ ਹੋਣਾ।
ਤੇ ਤੁਸੀਂ ਗੱਲਾਂ ਮਾਰਦੇ ਹੋ ਵੀ ਸਕੂਲ 'ਚ ਆਓ, ਪੀਰੀਅਡ ਲਾਓ, ਘਰ ਜਾ ਕੇ ਕੁਛ ਨਾ ਕਰੋ, ਅਗਲੇ ਦਿਨ 10 ਮਿੰਟ ਪਹਿਲਾਂ ਆ ਗਏ ਜਾਂ ਸ਼ਾਮ ਨੂੰ ਆਪਣੇ ਦੋਸਤ ਕੋਲ ਗਏ, ਠੀਕ ਹੈ ਨਾ, ਉਹ ਤੋਂ ਕਾਪੀ ਖੋਹੀ, ਲੈ ਵੀ ਤੂੰ ਅੰਗਰੇਜ਼ੀ ਦਾ ਕੰਮ ਕਰ ਲਿਆ, ਫੜਾ ਕਾਪੀ ਉਰੇ ਵੀ ਮੈਂ ਕਰ ਲਵਾਂ, ਤੂੰ ਸਵਾਲ ਕੱਢ ਲੈ, ਲੈ ਮੈਂ ਕਰ ਲਵਾਂ। ਅਸੀਂ ਹੋਮਵਰਕ ਵੀ ਆਪਾਂ ਇੱਕ ਦੂਜੇ ਤੋਂ ਕਾਪੀਆਂ ਖੋਹ ਕੇ ਕਰਦੇ ਹਾਂ, ਤਾਂ ਫਿਰ ਤੁਸੀਂ 60% ਨੰਬਰ ਆ ਟੈਸਟ ਕਿਵੇਂ ਪਾਸ ਕਰ ਲਓਗੇ?